ਜਿਹੜੇ ਸਾਡੀ ਮੀਟਿੰਗ ਦੇਖਣ ਆਏ ਆ। ਸੋ ਅੱਜ ਦੀ ਇਸ ਮੀਟਿੰਗ ਦੀ ਸ਼ੁਰੂਆਤ ਕਰਦੇ ਹੋਏ ਤੁਹਾਨੂੰ ਸਪੈਸ਼ਲੀ CME ਵਾਸਤੇ ਇਨਵਾਈਟ ਕੀਤਾ ਜਾਂਦਾ ਹੈ। ਇਸ ਤੋਂ ਹੋਰ ਵਧੀਆ ਗੱਲ, ਡਾਕਟਰ ਸ਼ਸ਼ਾਂਕ ਮਹਾਜਨ, ਓਨਕੋ ਸਰਜਨ। एक बार फिर जोरदार तालियां स्वागत, जोरदार तालियां स्वागत।
ਐਪਰੀਸ਼ੀਏਟ ਕਿ ਤੁਸੀਂ ਇਸ ਚੀਜ਼ ਨੂੰ ਲਾਗੂ ਕਰੋ। ਹੁਣ ਸ਼ੁਰੂ ਤੋਂ ਸ਼ੁਰੂ ਕਰ ਦੇਣਾ, ਸ਼ੁਰੂ ਕਰ ਦਈਏ ਆਪਾਂ ਸਾਰੇ। ਜੇ 40 ਸਾਲ ਤੋਂ ਥੱਲੇ ਕੋਈ ਵੀ ਲੇਡੀ ਤੁਹਾਡੇ ਕੋਲ, ਐਵੇਂ ਨਹੀਂ ਹੈ 25 ਸਾਲ ਦੀ ਕੁੜੀ ਆਈ, "ਨਹੀਂ ਬੇਟਾ, 25 ਸਾਲ 'ਚ ਕੈਂਸਰ ਨਹੀਂ ਹੁੰਦਾ, ਤੂੰ ਰਹਿਣ ਦੇ, ਕੁਛ ਨਾ ਕਰ।" ਨਹੀਂ ਸਰ, 25 ਸਾਲ ਦੇ ਮੇਰੇ ਕੋਲ ਡਾਟਾ ਹੈਗਾ, ਮੈਂ ਤੁਹਾਨੂੰ ਸ਼ੋਅ ਕਰ ਦੇਣਾ। Even I have operated two three girls, 26, 28, 29 years old, ਠੀਕ ਹੈ? So you get at least ultrasound breast. Don't do mammography. Mammography ਕੀ ਹੁੰਦੀ ਹੈ? ਮੈਮੋਗ੍ਰਾਫੀ ਇੱਕ ਮਸ਼ੀਨ ਹੁੰਦੀ ਹੈ, ਉਹਦੇ ਵਿੱਚ ਬ੍ਰੈਸਟ ਪਾਉਂਦੇ ਹਾਂ ਆਪਾਂ, ਪ੍ਰੈਸ ਕਰਦੇ ਹਾਂ ਐਂਡ ਉਹਦੀ ਐਕਸ-ਰੇ ਫਿਲਮ ਆਉਂਦੀ ਹੈ। That is mammography, right? So we don't want a mammography.
Amritsar ਤੋਂ ਬਾਹਰ ਜਾਣ ਦੀ ਲੋੜ ਨਹੀਂ। ਇੱਦਾਂ ਹੀ ਜਿਸ ਤਰ੍ਹਾਂ ਸਾਡੇ ਵਿੱਚ ਡਾਕਟਰ ਹਰਸ਼ ਦੱਤਾ।
ਮੈਂ ਅਮਨਦੀਪ ਹਸਪੀਟਲ ਦੇ ਵਿੱਚ ਕੈਂਸਰ ਸਰਜਨ ਹਾਂ।
ਅੱਜ ਜੋ ਸੈਮੀਨਾਰ ਕਰਾਇਆ ਗਿਆ, ਉਹਦੇ ਬਾਰੇ ਪੇਸ਼ੈਂਟਾਂ ਨੂੰ ਜਾਣਕਾਰੀ ਦਿਓ।
ਅੱਜ ਅਸੀਂ ਅੰਮ੍ਰਿਤਸਰ ਮੈਡੀਕਲ ਸੁਸਾਇਟੀ ਦੇ ਨਾਲ ਇੱਕ ਕੈਂਸਰ ਜਾਗਰੂਕਤਾ ਸੈਮੀਨਾਰ ਕੀਤਾ। ਇਹਦੇ ਵਿੱਚ ਆਪਾਂ ਗੱਲ ਕੀਤਾ ਕਿ ਅਸੀਂ ਐਜ਼ ਅ ਟੀਮ ਸਾਰੇ ਜਦੋਂ ਡਾਕਟਰ, RMPs and ਮੈਂ ਇਕੱਲਾ ਨਹੀਂ, ਆਪਾਂ ਸਾਰੇ ਰਲ ਮਿਲ ਕੇ ਕਿਵੇਂ ਕੈਂਸਰ ਦੇ ਅਗੇਂਸਟ ਫਾਈਟ ਕਰ ਸਕਦੇ ਹਾਂ, ਕਿਵੇਂ ਜਾਗਰੂਕਤਾ ਲਿਆ ਸਕਦੇ ਹਾਂ ਆਮ ਜਨਤਾ ਦੇ ਵਿੱਚ ਤੇ ਕੈਂਸਰ ਟਰੀਟਮੈਂਟ 'ਚ ਕੀ ਕੀ ਤਬਦੀਲੀਆਂ ਆ ਚੁੱਕੀਆਂ, ਇਹਦੇ ਬਾਰੇ ਗੱਲ ਕੀਤਾ, ਕੀ ਐਡਵਾਂਸਮੈਂਟਸ ਨੇ ਔਰ ਆਪਾਂ ਕਿਵੇਂ ਮੈਕਸੀਮਮ ਟੂ ਮੈਕਸੀਮਮ ਆਸ-ਪਾਸ ਦੇ ਲੋਕਾਂ ਦੀ ਹੈਲਪ ਕਰ ਸਕਦੇ ਹਾਂ ਆਪਣੇ ਤਬਕੇ ਦੇ।
ਡਾਕਟਰ ਸਾਹਿਬ, ਜਿਹੜੇ ਕੈਂਸਰ ਦੇ ਪੇਸ਼ੈਂਟ ਨੇ, ਉਹਨਾਂ ਨੂੰ ਇਹਦੇ ਵਿੱਚ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ?
ਸੋ ਕੈਂਸਰ ਬੜੇ ਬੜੇ ਤਰ੍ਹਾਂ ਦਾ ਹੁੰਦਾ ਹੈ, ਹਰ ਕੈਂਸਰ ਇੱਕ ਬਰਾਬਰ ਨਹੀਂ ਹੁੰਦਾ ਹੈ। ਕਈ ਕੈਂਸਰ ਬੜੇ ਜਾਨਲੇਵਾ ਹੁੰਦੇ ਔਰ ਕਈ ਕੈਂਸਰ ਅਸੀਂ ਇਲਾਜ ਕੀਤਾ ਜਾ ਸਕਦਾ ਹੈ, ਜਿਹਨੂੰ ਕਿਊਰੇਟਿਵ ਇੰਟੈਂਟ ਆਪਾਂ ਕਹਿੰਦੇ ਹਾਂ। ਤੇ ਉਸ ਤਰ੍ਹਾਂ ਦੀ ਹੈਲਦੀ ਡਾਈਟ ਐਂਡ ਸਮੋਕਿੰਗ ਨਹੀਂ ਕਰਨੀ, ਅਲਕੋਹਲ ਨਹੀਂ ਲੈਣੀ, ਟੋਬੈਕੋ, ਨਸ਼ਾ ਨਹੀਂ ਕਰਨਾ, ਇਹ ਸਭ ਜ਼ਰੂਰੀ ਹੁੰਦਾ।
ਡਾਕਟਰ ਸਾਹਿਬ, ਜਿਹੜੇ ਲੋਕ ਤੰਬਾਕੂ ਦਾ ਸੇਵਨ ਕਰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਜਿਹੜੇ ਲੋਕ ਤੰਬਾਕੂ ਦਾ ਸੇਵਨ ਕਰਦੇ ਆ, ਉਹਦੇ ਵਿੱਚ ਜਬਾੜੇ ਦਾ ਕੈਂਸਰ, ਜ਼ੁਬਾਨ ਦਾ ਕੈਂਸਰ, ਫੂਡ ਪਾਈਪ ਦਾ ਕੈਂਸਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ, ਪੇਟ ਦਾ ਕੈਂਸਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਤੇ ਮੇਰੀ ਤਾਂ ਇਹੀ ਸਲਾਹ ਹੈ ਕਿ ਆਪਾਂ ਤੰਬਾਕੂ ਸੇਵਨ ਨਾ ਕਰੀਏ। ਪੰਜਾਬ 'ਚ ਹਾਲਾਂਕਿ ਤੰਬਾਕੂ ਸੇਵਨ ਬਾਕੀ ਸਾਰਿਆਂ ਸਟੇਟਸ ਤੋਂ ਘੱਟ ਹੈਗਾ ਤੇ ਆਪਾਂ ਇਸ 'ਚ ਹੈੱਡ ਨੈਕ ਕੈਂਸਰ ਘੱਟ ਵੇਖਦੇ ਹਾਂ।